ਸੀਤਲ ਤੇ ਨਾਨਕ ਸੀਤਲੰ ਸਾਧ ਸਵਜਨੈ। ਸਤਿਗੁਰਾਂ ਦੀ ਬੜੀ ਮਹਾਨ ਬਖਸ਼ਿਸ਼, ਸਤਿਗੁਰਾਂ ਦੀ ਬੜੀ ਮਹਾਨ ਬਖਸ਼ਿਸ਼ ਹੋਈ ਹੈ। ਸੋ ਮੇਰੀਆਂ ਭੈਣਾਂ ਦਾ, ਸਤਿਕਾਰਯੋਗ ਮਾਤਾ ਦਾ, ਮਾਤਾਵਾਂ ਦਾ, ਬੱਚਿਆਂ ਦਾ, ਬੱਚੀਆਂ ਦਾ, ਜਿਨ੍ਹਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਹਸਤੋ ਪਵਿੱਤਰੋ ਜਦੀ ਦਾਨ ਪੁੰਨਿ, ਪਾਦੋ ਪਵਿੱਤਰੋ ਜਦੀ ਤੀਰਥ ਯਾਤਰਾ, ਵਾਕਿਓ ਪਵਿੱਤਰੋ ਸ੍ਰੀ ਰਾਮ ਨਾਮ, ਹਿਰਦੋ ਪਵਿੱਤਰੋ ਬ੍ਰਹਮ ਨਿਸ਼ਠਾ, ਜਿਨ੍ਹਾਂ ਨੇ ਮਹਾਨ ਸੇਵਾ ਕੀਤੀ ਹੈ। ਸੋ ਅਸੀਂ ਆਪਣੇ ਵੱਲੋਂ, ਤਪੋ ਸਥਾਨ ਬਾਬਾ ਭਾਈ ਦਿਆਲਾ ਜੀ ਵੱਲੋਂ ਅਤੇ ਸਮੁੱਚੀ ਸਿੱਖ ਸੰਗਤ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀਓ ਆਇਆਂ, ਵਾਹਿਗੁਰੂ ਜੀ ਕਾ ਖਾਲਸਾ। ਸੋ ਮੈਂ ਬੇਨਤੀ ਕਰਾਂ ਬਾਬੇ ਸ਼ਿੰਦਰ ਨੂੰ ਕਿ ਇੱਥੋਂ ਦੋ ਸਿਰ ਪਾਓ ਆਪਣੇ ਚੱਕੋ ਤੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇੱਕ ਆਪਣੇ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਸਨਮਾਨਿਤ ਕਰੋ। ਸੋ ਪਾ ਦਿਓ। ਇੱਥੇ ਆ ਜਾਓ ਬਾਬਾ ਜੀ, ਹੈਗੇ ਆ ਬਾਬਾ ਸ਼ਿੰਦਰ, ਬਾਬਾ ਸ਼ਿੰਦਰ ਆ ਲੈ। ਆ ਪ੍ਰਧਾਨ ਬਾਬਾ ਸ਼ਿੰਦਰ ਨੂੰ ਫੜਾ ਦੇ, ਪ੍ਰਧਾਨ ਨੂੰ ਪਾ ਦੇ ਨਾਲੇ ਆਪਾਂ। ਆਪਣੇ ਸਰਦਾਰ ਗੁਰਪਾਲ ਸਿੰਘ ਬੋਲੇ ਸੋ ਨਿਹਾਲ। ਗੁਰਪਾਲ।